ਹਾਂਜੀ ਤੁਹਾਡਾ ਕੀ ਨਾਮ ਜੀ ਮੇਰਾ ਨਾਮ ਸੰਦੀਪ ਕੌਰ ਹੈ ਜੀ ਜੈ ਭੀਮ ਜੈ ਭਾਰਤਾਖਦੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਕਿਹੜਾ ਮੈਂ ਢਾਲੀਵਾਲ ਵੇਟ ਜੁਲਾ ਕਿਹੜਾ ਤੁਹਾਡਾ ਕਪੂਰਥਲਾ ਜੀ ਹਾਂਜੀ ਅੱਜ ਤੁਸੀਂ ਇੱਕ ਘਰ ਦੇ ਬਾਹਰ ਧੰਨਾ ਲਾ ਕੇ ਬੈਠੇ ਹੋ ਬੀਬੀਆਂ ਨਾਲ ਕੀ ਕਾਰਨ ਕੀ ਕਾਰਨ ਇਹ ਹੈ ਜੀ ਅੱਜ ਤੋਂ 2010 ਦੀ ਗੱਲ ਆ ਆ ਗਵੰਡੀ ਮੇਰਾ ਉਹਦਾ ਘਰ ਆ ਠੀਕ ਹੈ ਜੀ ਬਲਜੀਤ ਸਿੰਘ ਲੱਕੀ ਠੀਕ ਹੈ ਜੀ ਸਾਨਾ ਸ੍ਰਿੰਦਰ ਸਿੰਘ ਸ਼ੈਨਦੋ ਠੀਕ ਹੈ ਜੀ ਉਹਦਾ ਬੇਟਾ ਜੀ ਇਹਨਾਂ ਨੇ ਮੇਰੇ ਤੋਂ ਬਾਹਰ ਜਾਣ ਵਾਸਤੇ ਇੱਕ ਹਾਰ ਤੇ ਇੱਕ ਜੈਂਟਸ ਮੁੰਦੀ ਲਈ ਸੀ ਜੋ ਕਿ 4 ਤੋਲੇ ਸੋਨਾ ਮੇਰਾ ਠੀਕ ਹੈ ਜੀ ਇਹ ਮੈਂ ਜਦੋਂ ਵੀ ਇਹ ਪਹਿਲਾਂ ਜਰਜੀਆ ਗਿਆ ਜਦੋਂ ਉੱਥੋਂ ਆਇਆ ਫਿਰ ਇਹਨੂੰ ਮੈਂ ਪੁੱਛਿਆ ਅੱਜ ਦਿਨਾਂ ਕੱਲ ਦਿਨਾਂ ਫੇਰੇ ਜਾਪਾਨ ਚੱਲ ਗਿਆ ਹੂੰ ਜਾਪਾਨ ਤੋਂ ਆਇਆ ਅੱਜ ਦਿਨਾਂ ਕੱਲ ਦਿਨਾਂ ਬਾਅਦ ਵਿੱਚ ਇਹ ਇਥੋਂ ਪੁਰਤਗਾਲ ਚ ਲੱਗੇ ਜਰਮਨ ਚ ਲੱਗੇ ਹੂੰ ਜਰਮਨ ਤੋਂ ਪੁਰਤਗਾਲ ਚ ਲੱਗੇ ਪੁਰਤਗਾਲ ਪੱਕੇ ਹੋ ਕੇ ਜਰਮਨ ਗਏ ਫਿਰ ਇਹ ਇੰਡੀਆ ਆਏ ਆ ਹੂੰ ਔਰ ਤੋਂ ਬਾਅਦ ਹੁਣ ਜਦੋਂ ਵੀ ਇਹਨੂੰ ਮੈਂ ਘੱਟੋ ਘੱਟ ਮੈਨੂੰ ਦੱਸ ਦੇਣ ਹੋ ਗਏ ਆ ਜੀ ਅੱਜ ਮੈਂ ਇਹਨੂੰ ਵਾਜਾ ਮਾਰਦੀ ਕਦੀ ਕਿਤੇ ਇਹਨੂੰ ਵਾਜਾ ਮਾਰਦੀ ਆ ਵੀ ਮੈਨੂੰ ਵੀ ਮੇਰਾ ਜੋ ਵੀ ਮੇਰਾ ਸਮਾਨ ਆ ਬਣਾ ਵਾਪਸ ਦੇ ਮੈਨੂੰ ਬਣਾ ਕੇ ਦੇ ਮੈਨੂੰ ਲੋੜ ਆ ਠੀਕ ਹੈ ਮੇਰੇ ਵੀ ਬੱਚੇ ਬਰਾਬਰ ਦੇ ਨੇ ਤੇ ਇਹ ਜਿੱਦਾਂ ਮਤਲਬ ਕਿ ਇਹਨਾਂ ਨੇ ਇਹਨੇ ਮੈਨੂੰ ਇਹੀ ਜਵਾਬ ਦਿੱਤਾ ਤੇਰਾ ਨੰਬਰ ਹੈ ਨਹੀਂ ਕਰ ਦੂੰਗਾ ਮੈਂ ਕਰ ਦੂੰਗਾ ਫਿਰ ਕਿਸੇ ਬੰਦੇ ਨੂੰ ਮੈਂ ਸੁਨੇਹਾ ਭੇਜਿਆ ਨੇ ਉਸ ਬੰਦੇ ਨੂੰ ਕਿਹਾ ਕਹਿੰਦਾ ਮੈਂ 3-4000 ਰੁਪਇਆ ਦੇ ਸਕਦਾ ਬਾਅਦ ਵਿੱਚ ਆਕ ਕੇ ਮੈਂ ਇਹਦੀ ਜਨਾਨੀ ਨੂੰ ਸੱਦਿਆ ਆਪਣੇ ਘਰ ਉਹਨੂੰ ਸੱਦਿਆ ਨਾਲ ਹੀ ਉਹਨੇ ਇਹਨੂੰ ਬੁਲਾਇਆ ਦੋਨੇ ਜੀ ਮੇਰੇ ਘਰ ਆਣ ਕੇ ਮੰਨੇ ਆ ਉਹ ਕਹਿੰਦੀ ਮੈਨੂੰ ਪਤਾ ਆ 2010 ਚ ਇਹਨੇ ਲਿਆ ਆ ਤੇ ਕਹਿੰਦੀ ਜੋ ਵੀ ਆ ਇਹ ਮੇਰਾ ਮੇਰੇ ਬੱਚਿਆਂ ਦੀ ਸੋਨਾ ਨਾ ਖਾਵੇ ਇਸ ਬੰਦੇ ਤੋਂ ਜੋ ਵੀ ਐ ਤੋ ਲੋ ਇਹ ਇਹਨੇ ਲਿਆ ਤੇਰਾ ਸਮਾਨ ਇਹ ਤੈਨੂੰ ਦੇਵੇ ਹੂੰ ਠੀਕ ਹੈ ਜੀ ਬਾਅਦ ਵਿੱਚ ਮੰਨ ਕੇ ਮੈਨੂੰ ਕਹਿੰਦਾ ਮੈਂ 10000 ਰੁਪਇਆ ਦੇਵਾਂਗਾ ਚਾਰ ਤੋਲੇ ਮੇਰਾ ਸੋਨਾ ਆ ਮੈਂ 10000 ਰੁਪਇਆ ਕਿੱਦਾਂ ਲਿਆ ਲਮੈਂ ਤੋ ਕੋਈ ਨਕਦ ਵੀ ਆ ਪੈਸੇ ਤੁਹਾਡੇ ਨਹੀਂ ਜੀ ਮੇਰਾ ਸਾਰਾ ਸੋਨਾ ਹੀ ਹੈ ਹਾਂ ਜੀ ਸੋਨਾ ਹੀ ਆ ਜੇ ਕਰੀਬ ਤੁਹਾਡਾ ਸੋਨਾ ਚ ਲਾਈਏ ਮੋਟਾ-ਵੋਟਾ 2 ਢਾਈ ਲੱਗਦਾ ਹੈਗਾ ਹਾਂ ਜੀ ਮੇਰਾ 2 ਲੱਖ 80 ਹਜ਼ਾਰ ਦਾ ਹੈਗਾ ਸੋਨਾ ਜੀ ਤੇ 10000 ਰੁਪਏ ਦੇ ਰਿਹਾ ਹਾਂ ਜੀ 10000 ਰੁਪਏ ਦੇ ਰਿਹਾ ਤੇ ਫਿਰ ਮੈਂ ਆ ਕੇ ਜੀ ਮੈਂ ਇਹਨਾਂ ਤੇ ਦਰਖਾਸਤ ਦਿੱਤੀ ਢਲਮਾ ਥਾਣੇ ਐਸ ਐਚਓ ਸਾਹਿਬ ਨੂੰ ਹਾਂ ਜੀ ਇਹ ਕਿੰਨਾ ਚਿਰ ਹੋ ਗਿਆ ਦਿੱਤੀ ਨੂੰ ਦਰਖਾਸਤ 3-4 ਦਿਨ ਹੋ ਗਏ ਆ ਜੀ ਉਹਨਾਂ ਕਾਰਵਾਈ ਨਹੀਂ ਐਸ ਐਚਓ ਸਾਹਿਬ ਕਹਿੰਦੇ ਵੀ ਇਹ ਜਿਹੜੀ ਦਰਖਾਸਤ ਆ ਦੇਣ ਲੈਂਦੀ ਆ ਏ ਮੈਂ ਦੇ ਲੈਂਦੀ ਐ ਐਸਚੀਓ ਸਾਹਿਬ ਨੇ ਮੁੰਡਿਆਂ ਨੂੰ ਕਿਹਾ ਵਰਕ ਕਰਨ ਜਿਹੜੇ ਐ ਏਐਸਆ ਜਰਮਨ ਸਿੰਘ ਉਹਨਾਂ ਨੂੰ ਦਿੱਤੀ ਸੀ ਮੇਰੀ ਦਰਖਾਸਤ ਵੀ ਮੈਂ ਤੁਸੀਂ ਇੱਥੇ ਕਾਰਵਾਈ ਕਰੋ ਉਹਨਾਂ ਨੂੰ ਬੁਲਾਓ ਉਹਨਾਂ ਨੇ ਪਹਿਲਾਂ ਤਾਂ ਕਾਰਵਾਈ ਇੱਕ ਦਿਨ ਨਹੀਂ ਕੀਤੀ ਕੱਲ ਮੈਂ ਫੇਰ ਦੁਬਾਰਾ ਐਸਚੀਓ ਸਾਹਿਬ ਨੂੰ ਮਿਲੀ ਤੇ ਉਹਨਾਂ ਨੇ ਫੇਰ ਜਾ ਕੇ ਜਿੱਦਾਂ ਉਹ ਜਰਮਨ ਨੂੰ ਫੇਰ ਕਿਹਾ ਉਹ ਸਰ ਨੇ ਜਿੱਦਾਂ ਇਹਨਾਂ ਨੂੰ ਬੁਲਾਇਆ 10 ਵਜੇ ਦਾ ਟਾਈਮ ਦਿੱਤਾ ਸੀ ਇਹਨਾਂ ਨੇ 10 ਵਜੇ ਦਾ ਟਾਈਮ ਦੇ ਕੇ ਬਾਅਦ ਵਿੱਚ ਮੈਨੂੰ ਅੱਜ ਸਵੇਰ ਦੇ ਸਰਪੰਚ ਸਾਹਿਬ ਦੇ ਫੋਨ ਆਏ। ਹੂੰ ਉਹਨਾਂ ਨੇ ਜਿੱਦਾਂ ਚੌਂਕੀਦਾਰ ਨੂੰ ਭੇਜਿਆ ਤੇ ਮੈਨੂੰ ਉੱਥੇ ਬੁਲਾਇਆ ਖੂਤੇ ਆਪਣੇ। ਠੀਕ ਹੈ ਜੀ। ਜਦੋਂ ਮੈਂ ਸਰ ਖੂਤੇ ਗਈ ਤੇ ਗੱਲ ਹੋਈ ਕੀ ਗੱਲ ਹੋਈ ਆ। ਮੈਂ ਦੱਸਿਆ ਵੀ ਆਹ ਗੱਲ ਹੋਈ ਆ ਕਿ ਕਹਿੰਦਾ ਕਿਹੜਾ ਸੋਨਾ ਕਿਹੜਾ ਜਿੱਦਾਂ ਜੀ ਉੱਥੇ ਜਾ ਕੇ ਮੁਕਰ ਗਿਆ ਬੰਦਾ। ਹੂੰ ਠੀਕ ਆ ਮੈਂ ਇਹਨੂੰ ਕਿਹਾ ਮੈਂ ਕਿਹਾ ਤੂੰ ਜਲ ਜੇ ਤੂੰ ਮੁਕਰਨਾ ਹੀ ਆ ਮੇਰੇ ਦੋ ਬੱਚੇ ਆ। ਮੈਂ ਦੋ ਬੱਚੇ ਆਪਣੇ ਨਵਾ ਲੈਣੀਆਂ ਤੂੰ ਆਪਣਾ ਇੱਕ ਮੁੰਡਾ ਨਵਾ ਆਪਾਂ ਬਾਬੇ ਕਹਿੰਦੇ ਅਸੀਂ ਬਾਬੇ ਸਾਹਿਬ ਦੇ ਤੈਨੂੰ ਮੰਨਦੇ ਜੋ ਕਿ ਵੱਡੇ ਸਾਡੇ ਗੁਰਦੁਆਰਾ ਆ ਠੀਕ ਹੈ ਜੀ ਬਾਬਾ ਜੀ ਦਾ ਮੈਂ ਕਹਾ ਮੈਂ ਵੀ ਬਾਬੇ ਸਾਹਿਬ ਦੇ ਤੈਨੂੰ ਮੰਨਦੀ ਆ ਤੂੰ ਆਪਣਾ ਮੁੰਡਾ ਲਾਲਾ ਮੈਂ ਆਪਣੇ ਬੱਚੇ ਲੈ ਲੈਣੀਆਂ ਤੇ ਉੱਥੇ ਜਾ ਕੇ ਕਸਮ ਕਹਿੰਦਾ ਮੈਂ ਬਾਹਰੋਂ ਆਇਆ ਤੂੰ ਤਾਂ ਮੁੱਦਾ ਚੱਕਿਆ ਵੀ ਮੈਂ ਤੋਂ ਪੈਸੇ ਲਵਾਂ ਜੇ ਮੈਂ ਦਿੱਤੇ ਆ ਤਾਂ ਮੈਂ ਮੰਗਦੀ ਆ ਮੈਂ ਕੋਈ ਕਿਸੇ ਤੋਂ ਬਾਹਰੋਂ ਸਾਰੀ ਦੁਨੀਆ ਆਉਂਦੀ ਆ ਮੇਰੇ ਵੀ ਘਰ ਦੇ ਬਾਹਰ ਗਏ ਹੋਏ ਆ ਮੈਂ ਬੇਵਕੂਫ ਤਾਂ ਹੈ ਨਹੀਂ ਜਿਹੜੀ ਇਹ ਤਾਂ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਤੁਸੀਂ ਸੋਨਾ ਦਿੱਤਾ ਨਾਲ ਨੂੰ ਇਹਨਾਂ ਦਾ ਮੇਰੇ ਕੋਲ ਪ੍ਰੂਫ ਹੈਗਾ ਜਿੱਦਾਂ ਮੈਂ ਜਦੋਂ ਮੈਂ ਸੋਨਾ ਦਿੱਤਾ ਉਦੋਂ ਬਾਅਦ ਚ ਮੈਂ ਮੰਗਦੀ ਸੀਗੀ ਜਦੋਂ ਦਿੱਤਾ ਉਦੋਂ ਨਹੀਂ ਜਦੋਂ ਇਹ ਲਪਾ ਕੇ ਗਿਆ ਨਾ ਮੁੰਡੀ ਤੇ ਉੱਥੇ ਰਣਜੀਤ ਸਿੰਘ ਮੁੰਡਾ ਹੈ ਜਿਹੜਾ ਇਸ ਟਾਈਮ ਇਟਲੀ ਜਰਮਨ ਦੇ ਵਿੱਚ ਆ ਉਸ ਮੁੰਡੇ ਨੂੰ ਵੀ ਇਹਨੇ ਜਾ ਕੇ ਕਿਹਾ ਕਹਿੰਦਾ ਮੈਨੂੰ ਮੁੰਦੀ ਦਿੱਤੀ ਆ ਮੇਰੀ ਮਾਂ ਦਾ ਇਲਾਜ ਕਰਾਉਣ ਵਾਸਤੇ ਠੀਕ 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 ਹੈ ਜੀ ਉਹ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਆ ਦੂਸਰਾ ਨੰਬਰ ਇਹ ਆਂਟੀ ਹੁਣਾਂ ਦੇ ਕੋਲ ਮੈਂ ਜਾ ਕੇ ਰੋਂਦੀ ਹੁੰਦੀ ਸੀ ਮੇਰਾ ਗਹਿਣਾ ਲੈ ਲਿਆ ਆਪ ਬਾਹਰ ਚਲ ਗਿਆ ਮੈਨੂੰ ਮੇਰਾ ਗਹਿਣਾ ਨਹੀਂ ਵਾਪਸ ਕਰਦਾ ਹੁਣ ਤੁਹਾਡੀ ਕੀ ਮੰਗ ਆ ਮੇਰੀ ਮੰਗ ਇਹ ਆ ਜੀ ਮੈਨੂੰ ਪ੍ਰਸ਼ਾਸਨ ਤੋਂ ਕੋਲੋਂ ਵੀ ਇਹੀ ਮੰਗ ਹੈ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰਾ ਸੋਨਾ ਮੈਨੂੰ ਦਵਾਇਆ ਜਾਵੇ ਮੇਰਾ ਗਹਿਣਾ ਦੂਸਰਾ ਨੰਬਰ 12 ਤਰੀਕ ਨੂੰ ਇਹਨੇ ਬਾਹਰ ਚਲ ਜਾਣਾ ਪ੍ਰਸ਼ਾਸਨ ਮੇਰੀ ਕੋਈ ਗੱਲ ਨਹੀਂ ਸੁਣਨ ਡਿਆ ਮੈਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਆ ਵੀ ਜਦੋਂ ਤੱਕ ਮੇਰਾ ਇਸ ਚੀਜ਼ ਦਾ ਮੈਨੂੰ ਇਨਸਾਫ ਨਹੀਂ ਮਿਲਦਾ ਅੱਜ ਧਰਨਾ ਇੱਥੇ ਲੱਗਿਆ ਕੱਲ ਨੂੰ ਥਾਣੇ ਦੇ ਅੱਗੇ ਧਰਨਾ ਲੱਗੂਗਾ ਮੈਂ ਉਹਨਾਂ ਟਾਈਮ ਭੁੱਖ ਹੜਤਾਲ ਤੇ ਬੈਠੂੰਗੀ ਜਿੰਨਾ ਟਾਈਮ ਮੈਨੂੰ ਇਨਸਾਫ ਨਹੀਂ ਮਿਲਦਾ ਜੀ ਕੀ ਨਾਤਾ ਦਾ ਮਾਤਾ ਜੀ ਮੇਰਾ ਨਾਮ ਸ਼ਰਦਾ ਰਾਣੀ ਆ ਇਹ ਜਦੋਂ ਇਹਦਾ ਗਹਿਣਾ ਲਿਆ ਮੈਂ ਇਹ ਕੋ ਮੰਗਿਆ ਜਰੂਰ ਸੀ ਕਿਉਂਕਿ ਮੇਰਾ ਦੋਤਾ ਬਿਮਾਰ ਸੀ ਮੈਂ ਕਿਹਾ ਸੰਦੀਪ ਮੇਰਾ ਟਾਈਮ ਸਾਰਨ ਲਈ ਮੈਨੂੰ ਦੇ ਦੇ ਫਿਰ ਮੈਂ ਤੈਨੂੰ ਦੇ ਦੂੰਗੀ ਇਹਨੇ ਕਿਹਾ ਵੀ ਮੇਰਾ ਲੱਕੀ ਨੇ ਲੈ ਲਿਆ ਵਾ ਚਾਚੀ ਜਦੋਂ ਇਹ ਲਊਗਾ ਭੈਣ ਜੀ ਉਦੋਂ ਮੈਂ ਤੁਹਾਨੂੰ ਦੇ ਦੂੰਗੀ ਅੱਛਾ ਇਹ ਮੁੜ ਕੇ ਨਹੀਂ ਮਿਲਿਆ ਇਹਨੂੰ ਏ ਮੁੜ ਕੇ ਰੋਂਦੀ ਰਹੀ ਆ ਮੈਂ ਕਿਹਾ ਸੰਦੀਪ ਮਿਲਿਆ ਕਿ ਨਹੀਂ ਮਿਲਿਆ ਸੀ ਆਪਣਾ ਟਾਈਮ ਸਾਰਨਾ ਇਹਨੇ ਕਿਹਾ ਵੀ ਮੈਨੂੰ ਨਹੀਂ ਮਿਲਿਆ ਗੈਣਾ ਤੇ ਲੱਕੀ ਉਹਨਾਂ ਦਾ ਗਵੰਡੀ ਆ ਕਿ ਰਿਸ਼ਤੇਦਾਰ ਨਹੀਂ ਗਵੰਡੀ ਆ ਜੀ ਗਵੰਡੀ ਆ ਤੇ ਕਿੰਨੇ ਕ ਸਾਲ ਹੋ ਗਏ ਲੱਕੀ ਨੇ ਜਰਾ ਗੱਲਾਂ ਰੱਖਿਆ ਨਾ ਤੇ ਕਿਉਂਕਿ ਮੈਂ ਕੋ 10 ਚ ਮੰਗਿਆ 10 ਚ ਮੇਰਾ ਦੋਤਾ ਚਲ ਕਿ 14 ਕ ਸਾਲ ਹੋ ਗਏ ਆ ਹਾਂ ਇਹ ਇਹ ਕੋ ਨਹੀਂ ਇਹਨੂੰ ਨਹੀਂ ਮਿਲਿਆ ਜਦ ਕਹਿੰਦਾ ਭਾਵਾ ਕੀ ਸੰਦੀਪ ਬਿਲਕੁਲ ਸੱਚੀ ਸਹੀ ਗੱਲ ਹੈ ਸੱਚੀ ਸੱਚੀ ਹੈ ਝੂਠੀ ਨਹੀਂ ਹੈਗੀ ਜੋ ਮਰਜ਼ੀ ਹੋਵੇ ਝੂਠ ਨਹੀਂ ਬੋਲਦੀ ਕਿਉਂਕਿ ਸਾਰੀ ਦੁਨੀਆ ਨੂੰ ਕਹਿ ਸਕਦੀ ਸੀ ਸਾਡੇ ਬੱਚੇ ਬਾਹਰੋਂ ਆਏ ਆ ਉਹਨਾਂ ਤੇ ਵੀ ਇਲਜ਼ਾਮ ਲਾ ਸਕਦੀ ਸੀ ਪਰ ਇਹਨੇ ਨਹੀਂ ਲਾਇਆ ਠੀਕ ਹੈ ਜੀ ਇਹ ਸਭ ਕਰਨ ਨੂੰ ਸਭ ਕੁਝ ਕਰ ਸਕਦੀ ਸੀ ਪਰ ਨਹੀਂ ਕੀਤਾ ਚਲੋ ਇਹ ਸੱਚੀ ਹੈ ਕਿਉਂਕਿ ਇਹ ਕੋ ਗਹਿਣਾ ਬਹੁਤ ਸੀ ਇਹ ਨਹੀਂ ਇੱਕ ਨੂੰ ਹੀ ਦਿੱਤਾ ਇਹਨੇ ਬੜਿਆਂ ਨੂੰ ਸਾਰਾ ਹੀ ਗਹਿਣਾ ਇਹਨੇ ਵੰਡ ਦਿੱਤਾ ਠੀਕ ਹੈ ਇਹਦੇ ਘਰ ਛੱਲਾ ਵੀ ਨਹੀਂ ਪਾਉਣ ਨੂੰ ਰਿਹਾ ਅਨੂ ਸ਼ਰਮਾ ਠੀਕ ਹੈ ਜੀ ਕਿੱਥੇ ਦੇਣਾ ਨਾਲੋਂ ਮੈਂ ਇਸਨ ਤਾਰੀਵਲ ਵੇਡਦੀ ਇਹਨਾਂ ਦੀ ਗਵੰਡੀਆਂ ਮੈਂ ਵੀ ਜਦੋਂ ਗਵੰਡੀ ਮੈਂ ਵੀ ਇਹਨਾਂ ਦੀ ਗਵੰਡੀਆਂ ਇਹ ਜੋ ਧਰਨਾ ਲਾਇਆ ਕਿ ਇਹਨਾਂ ਦਾ ਕਹਿਣਾ ਕਿ ਲੱਕੀ ਜਿਹੜਾ ਗਵੰਡੀ ਹੈ ਇਹਨਾਂ ਦਾ ਤਾਂ ਕਹਿਣਾ 4 ਤੋਲੇ ਰੱਖਿਆ ਕਿੰਨੀ ਕੀ ਸਚਾਈ ਆ ਜੀ ਮੈਂ ਤੈਨੂੰ ਤਾਂ ਇਹਦਾ ਪੂਰੀ ਤਰ੍ਹਾਂ ਸੱਚ ਆਈ ਹੈ ਕਿਉਂਕਿ ਮੇਰਾ 2018 ਚ ਵਿਆਹ ਲੇਕਿਨ ਉਦੋਂ ਤੋਂ ਹੀ ਮਾਭੀ ਤੋਂ ਸੁਣਦੀ ਆ ਰਹੀ ਹੈ ਕਿ ਮੇਰ ਕੋ ਗਹਿਣਾ ਬਹੁਤ ਸੀ ਤੈਨੂੰ ਮੈਂ ਕੁਝ ਦੇ ਨਹੀਂ ਪਾਈ ਉਹਨੂੰ ਮੇਰ ਕੋ ਗਹਿਣਾ ਬਹੁਤ ਸੀ ਪੁੱਤ ਜਿਸ ਦਿਨ ਮੇਰਾ ਗਹਿਣਾ ਆ ਗਿਆ ਮੈਂ ਤੈਨੂੰ ਜ਼ਰੂਰ ਕੁਝ ਨਾ ਕੁਝ ਦਵਾਂਗੀ ਕਿ ਮੇਰਾ ਸਾਰਾ ਇਹ ਖਾ ਗਏ ਐਦਾਂ ਕਹਿੰਦੇ ਹੁੰਦੇ ਸੀਗੇ ਮੈਨੂੰ ਬਟ ਹੁਣ ਜਿੱਦਾਂ ਮੈਨੂੰ ਜਿੰਨਾ ਟਾਈਮ 5 ਸਾਲ ਹੋ ਗਿਆ ਮੈਨੂੰ ਉਹਨਾਂ ਨਾਲ ਰਹਿੰਦੇ ਆ ਮੈਨੂੰ ਕਾਫੀ ਕੁਝ ਉਹਨਾਂ ਦਾ ਪਤਾ ਲੱਗਾ ਕਿ ਵਾਕਈ ਖਾਦਾ ਹੀ ਹੋਊਗਾ ਗਹਿਣਾ ਕਿ ਜੋ ਇਹ ਐਦਾਂ ਦੇ ਹੈ ਨਹੀਂਗੇ ਇਹ ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ